ਘਟੀਆ ਪ੍ਰਸ਼ਾਸਨ ਮੁਰਦਾਬਾਦ, ਬਿਜਲੀ ਬੋਰਡ।
ਹਲਕਾ Gidderbaha ਦੇ ਅਧੀਨ ਪੈਂਦੇ ਪਿੰਡਾਂ ਦੇ ਕਿਸਾਨਾਂ ਨੇ ਬਿਜਲੀ ਦੇ ਲੱਗ ਰਹੇ ਕੱਟਾਂ ਤੋਂ ਪਰੇਸ਼ਾਨ ਹੋ ਕੇ ਮੱਦਰ ਵਿਖੇ ਬਿਜਲੀ ਗ੍ਰਿਡ ਸਾਹਮਣੇ ਮੁਕਤਸਰ Gidderbaha ਸੜਕ ਤੇ ਧਰਨਾ ਲਗਾ ਕੇ road jam ਕੀਤਾ। ਪਾਵਰਕਾਮ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨਾਂ ਨੇ ਦੱਸਿਆ ਕਿ ਪਾਵਰਕਾਮ ਦੇ ਵੱਲੋਂ ਰੋਜ਼ਾਨਾ ਬਿਜਲੀ ਦਾ ਕੱਟ ਦਾ ਬਹਾਨਾ ਲਗਾ ਕੇ ਸਾਡੇ ਪਿੰਡਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਹੁਣ ਬਾਰਿਸ਼ ਕਰਕੇ ਬਿਜਲੀ ਸਾਨੂੰ ਫਾਲਤੂ ਦੇਣੀ ਚਾਹੀਦੀ ਸੀ, ਪਰ ਇਹ 8 ਘੰਟੇ ਦੀ ਬਿਜਲੀ ਵੀ ਨਹੀਂ ਦਿੰਦੇ। ਉਹਨਾਂ ਇਹ ਵੀ ਕਿਹਾ ਕਿ ਇਸ ਬਾਰੇ ਅਸੀਂ ਐਕਸੀਅਨ ਕੋਲ ਵੀ ਦਫ਼ਤਰ ਗਏ ਸੀ, ਸਾਨੂੰ ਬਿਜਲੀ ਦੀ ਸਪਲਾਈ ਪੂਰੀ ਦਿੱਤੀ ਜਾਵੇ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੱਟ ਹੁਣ ਨਹੀਂ ਲੱਗਣਗੇ, ਪਰ ਬਿਜਲੀ ਦੀ ਸਪਲਾਈ ਦਾ ਉਹੀ ਹਾਲ ਹੈ, ਜਿਸ ਕਰਕੇ ਅੱਜ ਸਾਨੂੰ ਧਰਨਾ ਲਗਾਉਣਾ ਪਿਆ ਹੈ ਤੇ ਜੇਕਰ ਬਿਜਲੀ ਦੀ ਸਪਲਾਈ ਸਾਨੂੰ ਸਹੀ ਢੰਗ ਦੇ ਨਾਲ ਨਹੀਂ ਮਿਲਦੀ ਤਾਂ ਸਾਨੂੰ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰਨਾ ਪਵੇਗਾ।
ਜੀ ਅਸੀਂ ਲੈਣੇ ਸੀ ਪੂਰਾ ਆਪਦੀ ਲਾਈਟ ਦਾ ਹੱਲ ਲੈਣਾ ਜੀ, ਇਹ power cut ਨਾ ਲੱਗਣ। ਇਹ ਸਾਡੇ ਵੀ ਗ੍ਰਿਡ ਤੇ ਸਮੱਸਿਆ, ਹੋਰ ਵੀ ਨੇੜੇ ਤੇੜੇ ਜੋ ਗ੍ਰਿਡ ਹੈ, ਸਾਡੇ ਨਾਲ ਕਿਸਾਨ ਵੀ ਹੋਰ ਵੀ ਗ੍ਰਿਡਾਂ ਤੋਂ ਇੱਥੇ ਪਹੁੰਚੇ, ਜਿਹਨਾਂ ਨੂੰ ਪਾਸੇ ਭਲਾਈਆਂ ਨਾਲ ਹੋ ਗਿਆ ਜਾਂ ਇੱਧਰ ਹੁਸਨਰ ਹੋ ਗਿਆ, ਇੱਥੇ ਵੀ ਕਿਸਾਨ ਵੀਰ ਪਹੁੰਚਿਆ, ਸਾਰਿਆਂ ਦੀ ਇਹ ਸਮੱਸਿਆ ਜੀ। ਇਸ ਲਈ ਅੱਜ ਇੱਥੇ ਇਕੱਠੇ ਹੋਏ ਹਾਂ ਅਸੀਂ ਵੀ ਸਾਡੀ ਲਾਈਟ ਦਾ ਪੂਰਾ ਸਾਨੂੰ ਹੱਲ ਕਰਕੇ ਦਿੱਤਾ ਜਾਵੇ। ਤੇ ਨਾਲ ਹੀ ਅਸੀਂ ਰੋਡ ਸਾਨੂੰ ਕੋਈ ਜਾਮ ਕਰਨਾ ਕੋਈ ਬਾਹਲਾ ਸ਼ੌਂਕ ਵੀ ਹੈ ਨਹੀਂਗਾ, ਸਾਨੂੰ ਤਾਂ ਇਹ ਆ ਵੀ ਲਾਈਟ ਛੱਡ ਦੇਣ। ਦੂਸਰੇ ਪਾਸੇ ਦੇਖੀਏ ਤਾਂ ਸਾਡਾ ਜੋ ਨਹਿਰੀ ਪਾਣੀ ਹੈ ਜੈਤੋ ਰਜਬਾਹਾ ਤੋਂ ਜੋ ਸਾਨੂੰ ਪਾਣੀ ਆ ਰਿਹਾ, ਉਹ ਪਿਛਲੇ ਇੱਕ ਹਫ਼ਤੇ ਤੋਂ ਪਾਣੀ ਵੀ ਬੰਦ ਪਿਆ। ਹੁਣ ਫਸਲ ਦੇਖੋ ਜੀ ਜਮਾਂ ਪੱਕਣ ਕਿਨਾਰੇ ਤੇ ਆ। ਅੱਜ ਝੋਨੇ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਈਏ ਤਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਵੀ ਪੇਪੜੀਆਂ ਬਣੀਆਂ ਪਈਆਂ ਬੰਨ ਦੇ ਵਿੱਚ। ਦੱਸੋ ਹੁਣ ਸਾਡਾ ਫਸਲ ਨੂੰ ਪਾਣੀ ਦੀ ਪੂਰੀ ਲੋੜ ਹੈਗੀ ਆ, ਪਰ ਨਾ ਸਾਨੂੰ ਕੱਸੀ ਦਾ ਪਾਣੀ ਹੈ ਤੇ ਨਾ ਹੀ ਆ ਮੋਟਰਾਂ ਦੀ ਸਪਲਾਈ ਸਹੀ ਆ ਰਹੀ ਆ। ਜੇ ਉਧਰ ਕੱਸੀ ਦਾ ਪਾਣੀ ਫੁੱਲ ਦਿੱਤਾ ਜਾਂਦਾ, ਹੋ ਸਕਦਾ ਵੀ ਰੋਂਦੀ ਦੇ ਸਿਰ ਤੇ ਹੱਥ ਰਹਿ ਜਾਂਦਾ ਹੈ। ਨਾ ਤਾਂ ਉਧਰ ਪਾਣੀ ਹੈ ਤੇ ਨਾ ਇਹ ਲਾਈਟ ਛੱਡ ਰਹੀ ਹੈ। ਇਸੇ ਲਈ ਅੱਜ ਅਸੀਂ ਕਾਫੀ ਪਿੰਡਾਂ ਦੇ ਜੋ ਕਿਸਾਨ ਵੀਰ ਇਕੱਠੇ ਹੋ ਕੇ ਤੇ ਭਾਰਤੀ ਕਿਸਾਨ ਸਿੱਧੂਪੁਰ ਵੱਲੋਂ ਇਹ ਜਿਹੜਾ road jam ਕੀਤਾ ਗਿਆ ਜੀ।
ਲੋਕਲ ਪੱਧਰ ਦੇ ਕਿਸੇ ਅਧਿਕਾਰੀ ਨੇ ਵੀ ਨਹੀਂ ਗੱਲਬਾਤ ਕੀਤੀ ਆ ਕੇ ਇੱਥੇ ਕੋਈ?
ਦੇਖੋ ਜੀ, ਸਾਡੇ ਨਾਲ ਤਾਂ ਨਹੀਂ ਜੀ ਕੋਈ ਗੱਲਬਾਤ ਹੋਈ, ਨਾ ਹੀ ਕੋਈ ਇੱਥੇ ਸਾਡੇ ਕੋਲ ਅਧਿਕਾਰੀ ਬਿਜਲੀ ਮਹਿਕਮੇ ਦਾ ਪਹੁੰਚਿਆ। ਹਾਂ, ਇੱਕ ਜ਼ਰੂਰ ਸ਼ਾਮ ਜੇ ਨੂੰ ਇੱਕ ਜੇਈ ਸਾਹਿਬ ਆਏ ਸੀ, ਉਹ ਆਂਹਦੇ ਮੰਗ ਪੱਤਰ, ਮੰਗ ਪੱਤਰ ਅਸੀਂ ਜੀ ਕੀ ਕਰਾਂਗੇ? ਮੰਗ ਪੱਤਰ ਤਾਂ ਦੇਖੋ ਹੁਣ ਤੁਹਾਨੂੰ ਵੀ ਪਤਾ ਹੀ ਆ ਵੀ ਜਿਹੜੇ ਸਾਡਾ ਮੰਗ ਪੱਤਰ ਹੈ ਇਹ ਇੱਥੇ ਰੁਲਦਾ ਰਹਿ ਜਾਣਾ ਸੀ। ਇਹ ਸਾਡਾ ਧਰਨਾ ਇਹਨਾਂ ਨੇ ਆਖਣਾ ਸੀ ਵੀ ਪਹਿਲਾਂ ਤਾਂ ਡਿੱਕੀ ਗਏ ਵੀ ਖੌਰਾ ਇਹ ਆਪਦੀ ਆਪ ਹੀ ਧਰਨਾ ਚੱਕ ਲੈਣਾ, ਤੇ ਅਸੀਂ ਜੋ ਧਰਨਾ ਸਾਡਾ ਇਹ ਨਿਰੰਤਰ ਜਾਰੀ ਰਹੂਗਾ, ਭਾਵੇਂ ਦੀ ਇਹ 5 ਦਿਨ ਨਾ ਗੱਲ ਸੁਣਨ, 4 ਦਿਨ ਗੱਲ ਨਾ ਸੁਣਨ, ਸਾਡਾ ਇੱਥੇ ਧਰਨਾ ਚੱਲਦਾ ਹੀ ਰਹੂਗਾ।
ਕੱਲ੍ਹ ਪਹਿਲਾਂ ਐਕਸੀਅਨ ਦਫ਼ਤਰ ਗਏ ਸੀ ਗੱਲਬਾਤ ਕਰਨ ਵਾਸਤੇ, ਜੋ ਕਈ ਦਿਨਾਂ ਤੋਂ ਮਧੀਰ ਗ੍ਰਿਡ ਤੋਂ ਜਿੰਨੇ ਵੀ ਆਪਣੇ ਪਿੰਡ ਚੱਲਦੇ ਆ ਤਾਂ ਲਾਈਟ ਤੋਂ ਬਹੁਤ ਰੋਜ਼ਾਨਾ ਡੇਲੀ ਨੂੰ power cut ਦਾ ਬਹਾਨਾ ਲਾ ਕੇ ਡੇਲੀ ਨੂੰ ਤੰਗ ਕਰਦੇ ਆ, ਕਿਤੇ ਵੀ ਪੂਰੀ ਲਾਈਟ ਨਹੀਂ ਚਲਾ ਰਹੇ।
ਜਿਵੇਂ ਹੁਣ ਬਾਰਿਸ਼ ਦਾ ਕਰਕੇ ਹੋਰ ਕਈ ਪਾਸਿਆਂ ਤੋਂ ਮੋਟਰਾਂ ਜਮਾਂ ਬੰਦ ਪਈਆਂ, ਤਾਂ ਹੁਣ ਕਿੱਥੇ ਤਾਂ ਲਾਈਟ ਫਾਲਤੂ ਦੇਣੀ ਚਾਹੀਦੀ ਸੀ ਤੇ ਜਿਹੜੇ 8 ਘੰਟੇ ਦੇਣੇ ਆ ਉਹ ਵੀ ਨਹੀਂ ਦੇ ਰਹੇ। ਤਾਂ ਕਿੱਡੀ ਮਾੜੀ ਗੱਲ ਮਹਿਕਮੇ ਦੀ, ਨਾ ਤਾਂ ਸਾਨੂੰ ਕੋਈ ਉੱਥੇ ਦਫ਼ਤਰ 'ਚ ਹੀ ਅਧਿਕਾਰੀ ਮਿਲਿਆ। ਤਾਂ ਜੇ ਅਸੀਂ ਉੱਥੋਂ ਉੱਥੇ ਉਡੀਕ ਡੂਕ ਕੇ ਇਹਨਾਂ ਨੂੰ, ਉਸ ਤੋਂ ਬਾਅਦ ਅਸੀਂ road jam ਕੀਤੀ, ਧਰਨਾ ਲਾਇਆ, ਤਾਂ ਕੱਲ੍ਹ ਦੇ ਅਸੀਂ ਇੱਥੇ 12 ਵਜੇ ਦੇ ਬੈਠੇ ਹਾਂ, ਤਾਂ ਕੋਈ ਵੀ ਇਹਨਾਂ ਦਾ ਅਧਿਕਾਰੀ ਗੱਲਬਾਤ ਇੱਥੇ ਸਾਡੀ ਸੁਣਨ ਲਈ ਕੋਈ ਵੀ ਨਹੀਂ ਹਜੇ ਆਇਆ। ਜੇਕਰ ਹਜੇ ਵੀ ਕੋਈ ਵੀ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਬਠਿੰਡਾ ਰੋਡ ਆ ਜਿਹੜੀ ਉਹ ਬਲੌਕ ਕਰਾਂਗੇ ਇਸ ਤੋਂ।
ਮੰਗ ਕੀ ਹੈ ਜੀ ਨਾਨਕ ਸਿੰਘ ਜੀ, ਜੇਕਰ ਮੰਗ ਦੀ ਗੱਲ ਕਰੀਏ ਤਾਂ?
ਮੰਗ ਤਾਂ ਜੀ ਸਾਡੀ ਜਿਹੜੀ ਹੁਣ ਪੰਜਾਬ ਸਰਕਾਰ ਵੱਲੋਂ ਹਰੇਕ ਹੁਣ ਪਾਰਟੀ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ, ਅਸੀਂ 600 ਯੂਨਿਟ ਫ੍ਰੀ ਦੇਵਾਂਗੇ, ਅਸੀਂ 300 ਯੂਨਿਟ ਫ੍ਰੀ ਦੇਵਾਂਗੇ। ਹੁਣ ਤਾਂ ਸਾਰਿਆਂ ਤੋਂ ਪੈਸੇ ਲੈ ਰਹੇ ਆ, ਤਾਂ ਲਾਈਟ ਤਾਂ ਇਹ 8 ਘੰਟੇ ਨਹੀਂ ਦੇ ਰਹੇ ਮੋਟਰਾਂ ਤੇ, 24-24 ਘੰਟਿਆਂ ਦੇ ਇੱਕ ਵਾਅਦੇ ਕਰ ਜਾਂਦੇ ਆ। ਤਾਂ ਹੁਣ ਝੋਨਾ ਖਰਾਬ ਹੋ ਰਿਹਾ, ਪੱਕਣ ਦੇ ਸਮੇਂ ਤੇ ਆਇਆ ਝੋਨਾ ਨੇੜੇ, ਫਸਲ ਸਾਡੀ ਪਾਲੀ ਪਲਾਈ ਵੀ ਹੁਣ ਇਹਨਾਂ ਲਾਈਟ ਦੇ ਕਾਰਨ ਸਾਡਾ ਝੋਨਾ ਖਰਾਬ ਹੁੰਦਾ ਜਾ ਰਿਹਾ।
ਪਿੱਛੋਂ power cut ਲੱਗ ਰਿਹਾ ਹੈਗਾ ਜੀ। ਤੇ ਜਿਹੜੇ ਸੀਨੀਅਰ ਐਕਸੀਅਨ ਗ੍ਰਿਡਾਂ ਦੇ ਨੇ, ਉਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਪਿੱਛੋਂ power cut ਆ ਰਿਹਾ ਹੈਗਾ। ਤੇ ਸਾਡੇ ਮਾਨਯੋਗ ਸਾਡੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਇਹਨਾਂ ਨੂੰ ਕੰਪਨਸੇਸ਼ਨ ਦਵਾ ਰਹੇ ਹਾਂ। ਸਾਡੇ ਹਾਇਰ ਅਥਾਰਟੀ ਕਹਿੰਦੀ ਵੀ ਅਸੀਂ ਕੰਪਨਸੇਸ਼ਨ ਦਵਾ ਰਹੇ ਹਾਂ।
ਸਰ, ਕਿਸਾਨਾਂ ਨਾਲ ਵੀ ਗੱਲਬਾਤ ਹੋਈ ਹੈ ਤੁਹਾਡੀ ਕਿ ਨਹੀਂ ਕੋਈ?
ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ, ਉਹ ਕਹਿੰਦੇ ਵੀ ਕਿਸਾਨਾਂ ਨਾਲ ਗੱਲਬਾਤ ਚੱਲ ਰਹੀ ਹੈ।
ਮੁਕਤਸਰ ਤੋਂ ਅਨਮੋਲ ਵੜਿੰਗ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.